ਹੁਣ ਗੁੰਗੇ ਮਨੁੱਖ ਨੂੰ ਗੁੜ ਖਵਾ ਦਈਏ, ਪੁੱਛੀਏ ਕਿਵੇਂ ਦਾ ਸਵਾਦ, ਉਹ ਨਹੀਂ ਜੇ ਦੱਸ ਸਕਦਾ। ਬਿਲਕੁਲ ਐਦਾਂ ਹੀ ਸਿਮਰਨ ਦੀ ਬਰਕਤ ਹੈ, ਸਿਮਰਨ ਦਾ ਆਨੰਦ ਹੈ, ਇਹ ਬਿਆਨ ਨਹੀਂ ਜੇ ਕੀਤਾ ਜਾ ਸਕਦਾ। ਪਰ ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਦੋ ਚਾਰ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਨੇ, ਜਿਹੜੇ ਫਾਇਦੇ ਨੇ, ਜਿਹੜੀਆਂ ਬਰਕਤਾਂ ਨੇ, ਮੈਂ ਆਪ ਜੀ ਨੂੰ ਦੱਸ ਦਿੰਦਾ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਸਿਮਰਨ ਦੀ ਪਹਿਲੀ ਬਰਕਤ ਸੁਣੋ। ਪਹਿਲੀ ਬਰਕਤ ਕੀ ਹੈ ਸਿਮਰਨ ਦੀ? ਉਹ ਕਹਿੰਦੇ, ਚਿੰਤਾ ਮਨ ਚਿਤਵਤ ਚਿੰਤਾ ਚਿਤ ਤੇ ਚੁਰਾਈ। ਜਦੋਂ ਅਸੀਂ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਪਰਮਾਤਮਾ ਨੂੰ ਚਿਤਵਦੇ ਹਾਂ, ਚਿੰਤਾ ਮਨ ਚਿਤਵਤ ਚਿੰਤਾ ਚਿਤ ਤੇ ਚੁਰਾਈ, ਪਰਮਾਤਮਾ ਦਾ ਸਿਮਰਨ ਸਾਡੀ ਚਿੰਤਾ ਨੂੰ ਅੰਦਰੋਂ ਖਤਮ ਕਰ ਦਿੰਦਾ, ਚੁਰਾ ਲੈਂਦਾ, ਅੰਦਰੋਂ ਦੌੜ ਜਾਂਦੀ ਹੈ ਚਿੰਤਾ। ਸਾਧ ਸੰਗਤ, ਦੁਨੀਆ ਦਾ ਹਰ ਮਨੁੱਖ ਜਿਹੜਾ ਚਿੰਤਾ ਵਿੱਚ ਹੈ, ਕਿਸੇ ਨੂੰ ਕੋਈ ਚਿੰਤਾ, ਕਿਸੇ ਨੂੰ ਕਿਸੇ ਗੱਲ ਦੀ ਚਿੰਤਾ, ਕਿਸੇ ਨੂੰ ਤਨ ਦੀ ਬਿਮਾਰੀ ਦੀ ਚਿੰਤਾ, ਕਿਸੇ ਨੂੰ ਧਨ ਦੀ ਚਿੰਤਾ, ਕਿਸੇ ਨੂੰ ਹੋਰ ਕੋਈ ਚਿੰਤਾ। ਅਸੀਂ ਦੇਖੀਏ ਅਜੋਕੇ ਸਮੇਂ ਦੇ ਅੰਦਰ ਮਨੁੱਖ ਦੇ ਕੋਲ ਕੋਈ ਕਮੀ ਨਹੀਂ, ਪਰ ਫਿਰ ਵੀ ਇਸ ਨੂੰ ਚਿੰਤਾਵਾਂ ਲੱਗੀਆਂ ਰਹਿੰਦੀਆਂ ਹਨ। ਭਾਈ ਗੁਰਦਾਸ ਸਾਹਿਬ ਕਹਿੰਦੇ, ਜਿਸ ਦਿਨ ਪਰਮਾਤਮਾ ਦਾ ਚਿਤਵਨ ਸ਼ੁਰੂ ਕਰ ਦਿੱਤਾ, ਉਸ ਦਿਨ ਤੇਰੀ ਚਿੰਤਾ ਦੂਰ ਹੋ ਜਾਵੇਗੀ।